ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਨਹੀਂ ਹਰ ਹਰ ਭੀਜੈ ਰਾਮ ਰਾਜੇ। ਜਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਜਿਨਾ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਜਿਨਾ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਵਾਹਿਗੁਰੂ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ ਇੰਦ ਤਪੈ ਭਿਖਾਰੀ। ਮਾਨੈ ਹੁਕਮ ਸੋ ਹੈ ਦਰ ਸਾਚੈ, ਆਕੀ ਮਰਹਿ ਆਫਾਰੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਮਾਰੂ ਰਾਗ ਦੇ ਵਿੱਚ 10ਵਾਂ ਸ਼ਬਦ ਹੈ, ਜਿਸ ਤੇ ਕਿ ਕੱਲ੍ਹ ਪਹਿਲੇ ਬੰਦ ਅਤੇ ਰਹਾਉ ਦੀ ਵਿਚਾਰ ਹੋਈ ਸੀ। ਆਓ ਬਾਕੀ ਰਹਿੰਦੇ ਸ਼ਬਦ ਦੀ ਵਿਚਾਰ ਕਰੀਏ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ ਇੰਦ ਤਪੈ ਭਿਖਾਰੀ।
ਭਾਵੇਂ ਉਹ ਬ੍ਰਹਮਾ ਹੈ, ਵਿਸ਼ਨ ਹੈ, ਸ਼ੰਕਰ ਹੈ, ਇੰਦਰ ਹੈ ਅਤੇ ਰਿਖੀ ਮੁਨੀ ਹਨ, ਅਤੇ ਚਾਹੇ ਕੋਈ ਤਪਾ ਹੈ ਜਾਂ ਤਿਆਗੀ ਹੈ, ਭਿਖਾਰੀ, ਤਿਆਗੀ, ਜਿਸ ਨੇ ਸਭ ਕੁਝ ਤਿਆਗ ਦਿੱਤਾ ਹੈ, ਇਹ ਸਾਰੇ ਜੋ ਹਨ, ਮਾਨੈ ਹੁਕਮ ਸੋ ਹੈ ਦਰ ਸਾਚੈ। ਇਹਨਾਂ ਦੇ ਵਿੱਚੋਂ ਜਿਹੜਾ ਵੀ ਉਸ ਵਾਹਿਗੁਰੂ ਦਾ ਹੁਕਮ ਮੰਨਦਾ ਹੈ, ਉਸ ਦੇ ਹੁਕਮ ਦੇ ਮੁਤਾਬਕ ਚੱਲਦਾ ਹੈ, ਉਸ ਦੀ ਰਜ਼ਾ ਅਨੁਸਾਰ ਚੱਲਦਾ ਹੈ, ਸੋ ਹੈ ਦਰ ਸਾਚੈ, ਉਹੀ ਉਸ ਸੱਚੇ ਦਰ ਦੇ ਉੱਤੇ ਸੋਹੰਦਾ ਹੈ, ਉਹੀ ਉਸ ਸੱਚੇ ਦਰ ਦੇ ਉੱਤੇ ਆਦਰ ਪਾਉਂਦਾ ਹੈ, ਜਿਹੜਾ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ, ਉਸ ਦੀ ਰਜ਼ਾ ਅਨੁਸਾਰ ਚੱਲਦਾ ਹੈ। ਆਖੀ ਮਰੇ ਅਫਾਰੀ। ਆਖੀ ਜਿਹੜੇ ਉਸ ਦੇ ਹੁਕਮ ਅਨੁਸਾਰ ਨਹੀਂ ਚੱਲਦੇ, ਉਹ ਅਫਾਰੀ ਅਹੰਕਾਰ ਦੇ ਵਿੱਚ, ਅਫਾਰੇ ਦੇ ਵਿੱਚ ਪੈ ਕੇ, ਅਫਾਰੇ ਦੇ ਨਾਲ ਮਰੇ, ਉਹ ਆਤਮਿਕ ਮੌਤ ਮਰਦੇ ਹਨ। ਇਹ ਸਾਰੇ ਜੋ ਬ੍ਰਹਮਾ ਹਨ, ਵਿਸ਼ਨ, ਇੰਦਰ, ਸ਼ੰਕਰ, ਰਿਖੀ ਮੁਨੀ, ਤਪਾ ਭਾਵੇਂ ਭਿਖਾਰੀ, ਅਰਥਾਤ ਜਿਸ ਨੇ ਆਪਣਾ ਸਭ ਕੁਝ ਤਿਆਗ ਦਿੱਤਾ ਹੈ, ਜੇਕਰ ਉਹ ਉਸ ਵਾਹਿਗੁਰੂ ਦੇ ਹੁਕਮ ਅਨੁਸਾਰ ਚੱਲਦੇ ਹਨ, ਉਸ ਦੀ ਰਜ਼ਾ ਅਨੁਸਾਰ ਚੱਲਦੇ ਹਨ, ਫਿਰ ਉਹ ਉਸ ਦੇ ਦਰ ਦੇ ਉੱਤੇ ਸੋਹੰਦੇ ਹਨ, ਵਡਿਆਈ ਪਾਉਂਦੇ ਹਨ। ਪਰ ਜਿਹੜੇ ਉਸ ਦੇ ਹੁਕਮ ਦੇ ਵਿੱਚ ਨਹੀਂ ਚੱਲਦੇ, ਉਹ ਫਿਰ ਆਪਣੇ ਅਹੰਕਾਰ ਦੇ ਕਾਰਨ ਉਹ ਫਿਰ ਆਪਣੀ ਆਤਮਿਕ ਮੌਤ ਤੇ ਮਰਦੇ ਹਨ। ਜੰਗਮ ਸੋਧ ਜਤੀ ਸੰਨਿਆਸੀ, ਗੁਰ ਪੂਰੈ ਵਿਚਾਰੀ। ਬਿਨ ਸੇਵਾ ਫਲ ਕਬਹੂੰ ਨ ਪਾਵਸ, ਸੇਵਾ ਕਰਨੀ ਸਾਰੀ। ਗੁਰ ਪੂਰੈ ਵਿਚਾਰੀ, ਅਸੀਂ ਪੂਰੇ ਗੁਰੂ ਦੇ ਰਾਹੀਂ ਇਹ ਵਿਚਾਰ ਲਿਆ ਹੈ ਕਿ ਜੰਗਮ ਹਨ, ਭਾਵੇਂ ਜੋਧੇ ਹਨ, ਭਾਵੇਂ ਜਤੀ ਹਨ, ਭਾਵੇਂ ਸੰਨਿਆਸੀ ਹਨ। ਜੰਗਮ, ਜੋਧ, ਜਤੀ, ਸੰਨਿਆਸੀ, ਗੁਰ ਪੂਰੈ ਵਿਚਾਰੀ।
ਬਿਨ ਸੇਵਾ ਫਲ ਕਬਹੂ ਨ ਪਾਵਸ, ਸੇਵਾ ਕਰਨੀ ਸਾਰੀ। ਸੇਵਾ, ਉਸ ਵਾਹਿਗੁਰੂ ਦੀ ਸੇਵਾ ਭਗਤੀ ਕਰਨੀ, ਉਸ ਵਾਹਿਗੁਰੂ ਦਾ ਨਾਮ ਜਪਣਾ, ਉਸ ਤੇ ਸਿਮਰਨ ਕਰਨਾ, ਉਸ ਦੇ ਗੁਣ ਗਾਉਣੇ, ਸੇਵਾ ਕਰਨੀ ਸਾਰੀ। ਇਹ ਸੇਵਾ ਭਗਤੀ ਜੋ ਹੈ, ਉਸ ਵਾਹਿਗੁਰੂ ਦੇ ਨਾਲ ਜੁੜਨਾ, ਇਹੀ ਸ਼੍ਰੇਸ਼ਟ ਕੰਮ ਹੈ। ਪਰ ਬਿਨ ਸੇਵਾ ਫਲ ਕਬਹੂ ਨ ਪਾਵਸ, ਅਤੇ ਇਸ ਸੇਵਾ ਭਗਤੀ ਤੋਂ ਬਿਨਾਂ ਉਹਨਾਂ ਨੂੰ ਕੋਈ ਵੀ ਆਤਮਿਕ ਪ੍ਰਾਪਤੀ ਨਹੀਂ ਹੁੰਦੀ, ਉਹਨਾਂ ਨੂੰ ਕੋਈ ਵੀ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਭਾਵੇਂ ਉਹ ਜੰਗਮ ਹਨ, ਯੋਧੇ ਹਨ, ਜਤੀ ਹਨ, ਸੰਨਿਆਸੀ ਹਨ, ਜੇਕਰ ਉਹ ਉਸ ਵਾਹਿਗੁਰੂ ਦੇ ਨਾਲ ਜੁੜੇ ਹਨ, ਤਾਂ ਹੀ ਉਹਨਾਂ ਨੂੰ ਕੁਝ ਫਲ ਦੀ ਪ੍ਰਾਪਤੀ ਹੁੰਦੀ ਹੈ, ਤਾਂ ਹੀ ਉਹਨਾਂ ਦੀ ਸੇਵਾ ਜੋ ਘਾਲ ਜੋ ਹੈ ਉਹ ਥਾਂਏ ਪੈਂਦੀ ਹੈ, ਨਹੀਂ ਤਾਂ ਉਹਨਾਂ ਨੂੰ ਕੁਝ ਵੀ ਪ੍ਰਾਪਤੀ ਨਹੀਂ ਹੁੰਦੀ। ਉਸ ਵਾਹਿਗੁਰੂ ਦੀ ਸੇਵਾ ਭਗਤੀ ਤੋਂ ਬਿਨਾਂ ਹੋਰ ਜਿਤਨੇ ਮਰਜ਼ੀ ਉਹ ਕਰਮ ਕਾਂਡ ਕਰੀ ਜਾਣ, ਤੀਰਥਾਂ ਤੇ ਨਹਾਈ ਜਾਣ ਅਤੇ ਹੋਰ ਇਸ ਤਰ੍ਹਾਂ ਦੇ ਕੰਮ ਕਰਨ, ਉਹਨਾਂ ਨੂੰ ਕਿਸੇ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਅਤੇ ਇਹੀ ਸੇਵਾ ਕਰਨੀ ਹੀ, ਉਸ ਵਾਹਿਗੁਰੂ ਦੀ ਸੇਵਾ ਭਗਤੀ ਕਰਨੀ ਹੀ ਸਾਰੀ ਸ੍ਰੇਸ਼ਟ ਹੈ, ਸਾਰੇ ਕੰਮਾਂ ਤੋਂ ਸ੍ਰੇਸ਼ਟ ਹੈ। ਨਿਧਣਿਆਂ ਧਨ, ਨਿਗੋਰਿਆਂ ਗੁਰ, ਨਿਮਾਣਿਆਂ ਤੂੰ ਮਾਣ। ਹੇ ਵਾਹਿਗੁਰੂ, ਤੇਰਾ ਨਾਮ ਧਨ ਜੋ ਹੈ, ਉਹ ਗਰੀਬਾਂ ਲਈ ਅਸਲ ਧਨ ਹੈ। ਜਿਨ੍ਹਾਂ ਦੇ ਕੋਲ ਨਾਮ ਧਨ ਹੈ, ਉਹ ਗਰੀਬ ਨਹੀਂ ਹਨ। ਜਿਨ੍ਹਾਂ ਕੋਲ ਇਹ ਧਨ ਨਹੀਂ ਹੈ, ਉਹ ਗਰੀਬ ਹਨ। ਨਿਧਣਿਆਂ ਧਨ, ਗਰੀਬਾਂ ਲਈ ਤੇਰਾ ਨਾਮ ਹੀ ਧਨ ਹੈ। ਨਿਗੋਰਿਆਂ ਗੁਰ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਉਹਨਾਂ ਦੀ ਤੂੰ ਹੀ ਬਾਂਹ ਫੜਦਾ ਹੈ, ਉਹਨਾਂ ਦਾ ਤੂੰ ਹੀ ਰਾਹਬਰ ਬਣਦਾ ਹੈ, ਉਹਨਾਂ ਨੂੰ ਤੂੰ ਹੀ ਰਸਤਾ ਦਿਖਾਉਣ ਵਾਲਾ ਹੈ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਦਿਖਾਉਂਦਾ। ਨਿਗੋਰਿਆਂ, ਜਿਨ੍ਹਾਂ ਨੂੰ ਕੋਈ ਰਸਤਾ ਦਿਖਾਉਣ ਵਾਲਾ ਨਹੀਂ ਹੈ। ਗੁਰ, ਉਹਨਾਂ ਦਾ ਤੂੰ ਰਾਹਬਰ ਹੈ, ਉਹਨਾਂ ਨੂੰ ਤੂੰ ਹੀ ਰਸਤਾ ਦਿਖਾਉਂਦਾ ਹੈ। ਨਿਮਾਣਿਆਂ ਤੂੰ ਮਾਣ। ਅਤੇ ਜਿਸ ਨੂੰ ਵਾਹਿਗੁਰੂ ਤੂੰ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ, ਉਹ ਨਿਮਾਣਿਆਂ ਨੂੰ ਫਿਰ ਸਾਰੇ ਇਸ ਜਗਤ ਦੇ ਵਿੱਚ ਮਾਣ ਪ੍ਰਾਪਤ ਹੋ ਜਾਂਦਾ, ਉਹਨਾਂ ਨੂੰ ਹੀ ਆਦਰ ਪ੍ਰਾਪਤ ਹੁੰਦਾ, ਉਹਨਾਂ ਨੂੰ ਵਡਿਆਈ ਮਿਲਦੀ ਹੈ। ਅੰਧੁਲੇ ਮਾਣਕ ਗੁਰ ਪਕੜਿਆ, ਨਿਤਾਣਿਆਂ ਤੂੰ ਤਾਣ। ਅੰਧੁਲੈ, ਅੰਧੁਲਾ ਕੌਣ ਹੈ? ਇਹ ਨਹੀਂ ਕਿ ਜਿਸ ਦੀਆਂ ਅੱਖਾਂ ਨਹੀਂ ਉਹ ਅੰਧਲਾ ਹੈ, ਉਹ ਤਾਂ ਉਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਉਸ ਦੀਆਂ ਅੱਖਾਂ ਨਹੀਂ ਹਨ। ਅੰਨ੍ਹਾ ਉਹ ਹੈ ਜੋ ਅਗਿਆਨੀ ਹੈ, ਜੋ ਅੱਖਾਂ ਦੇ ਹੁੰਦਿਆਂ ਹੋਇਆਂ ਵੀ ਉਸ ਵਾਹਿਗੁਰੂ ਦਾ ਗਿਆਨ ਪ੍ਰਾਪਤ ਨਹੀਂ ਕਰਦਾ, ਗੁਰੂ ਦੇ ਨਾਲ ਨਹੀਂ ਜੁੜਦਾ, ਉਹ ਹੈ ਅੰਧੁਲਾ। ਅੰਧੁਲੈ ਮਾਣਕ ਗੁਰ ਪਕੜਿਆ। ਗਿਆਨਹੀਨ ਮਨੁੱਖ ਨੇ ਜਦੋਂ ਗੁਰੂ ਮਾਣਕ ਦਾ, ਮਾਣਕ ਅਮੋਲਕ ਰਤਨ, ਗੁਰੂ ਰਤਨ, ਗੁਰੂ ਜੋਤੀ, ਜਦੋਂ ਅਗਿਆਨੀ ਨੇ, ਗਿਆਨਹੀਨ ਮਨੁੱਖ ਨੇ ਗੁਰੂ ਮਾਣਕ ਦਾ, ਗੁਰੂ ਜੋਤੀ ਦਾ ਪੱਲਾ ਪਕੜ ਲਿਆ, ਨਿਤਾਣਿਆਂ ਤੂੰ ਤਾਣ। ਫਿਰ ਇਹੋ ਜਿਹੇ ਅਗਿਆਨੀ ਮਨੁੱਖ ਜੋ ਨਿਤਾਣੇ ਹਨ, ਹੇ ਵਾਹਿਗੁਰੂ, ਤੂੰ ਉਹਨਾਂ ਦਾ ਤਾਣ ਬਣ ਜਾਂਦਾ ਹੈ, ਤੂੰ ਉਹਨਾਂ ਦਾ ਆਸਰਾ ਬਣ ਜਾਂਦਾ ਹੈ। ਹੋਮ ਜਪਾ ਨਹੀਂ ਜਾਣਿਆ, ਗੁਰਮਤਿ ਸਾਚ ਪਛਾਣ। ਹੋਮ ਕਰਨੇ, ਜਪ ਕਰਨੇ, ਇਹਨਾਂ ਹੋਮ ਕਰਨ ਦੇ ਨਾਲ, ਜਪ ਕਰਨ ਦੇ ਨਾਲ ਨਹੀਂ ਜਾਣਿਆ, ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਨਹੀਂ ਪੈਂਦੀ, ਉਸ ਵਾਹਿਗੁਰੂ ਦਾ ਗਿਆਨ ਨਹੀਂ ਪ੍ਰਾਪਤ ਹੁੰਦਾ, ਉਸ ਵਾਹਿਗੁਰੂ ਦਾ ਅਨੁਭਵ ਪ੍ਰਾਪਤ ਨਹੀਂ ਹੁੰਦਾ। ਇਹਨਾਂ ਕਰਮ ਕਾਂਡਾਂ ਦੇ ਕਰਨ ਨਾਲ, ਭਾਵੇਂ ਹੋਮ ਕਰੀਏ, ਜਪ ਕਰੀਏ, ਤਪ ਕਰੀਏ, ਤੀਰਥਾਂ ਤੇ ਨਹਾਈਏ, ਪਰ ਕਿਸ ਤਰ੍ਹਾਂ ਫਿਰ ਉਸ ਵਾਹਿਗੁਰੂ ਦੇ ਨਾਲ ਸਾਂਝ ਪੈਂਦੀ ਹੈ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਗੁਰਮਤਿ, ਗੁਰੂ ਦੀ ਮੱਤ ਲੈ ਕੇ, ਗੁਰੂ ਦੇ ਅਨੁਸਾਰ ਆਪਣਾ ਜੀਵਨ ਢਾਲ ਕੇ, ਸਾਚ ਪਛਾਣ। ਜਿਹੜਾ ਗੁਰੂ ਦੀ ਮੱਤ ਦੇ ਉੱਤੇ ਤੁਰਦਾ ਹੈ, ਉਸ ਦਾ ਸਾਚ, ਸਾਚ ਉਹ ਵਾਹਿਗੁਰੂ ਜੋ ਸਦਾ ਰਹਿਣ ਵਾਲਾ ਹੈ, ਬਾਕੀ ਸਭ ਕੁਛ ਅਵਿਨਾਸ਼ੀ ਹੈ। ਸਿਰਫ ਇੱਕ ਵਾਹਿਗੁਰੂ ਹੀ ਹੈ ਜਿਸ ਨੇ ਸਦਾ ਰਹਿਣਾ ਹੈ। ਜੋ ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹੋ ਜਿਹਾ ਉਹ ਵਾਹਿਗੁਰੂ, ਸਦਾ ਰਹਿਣ ਵਾਲਾ ਵਾਹਿਗੁਰੂ। ਗੁਰਮਤਿ ਸਾਚ ਪਛਾਣ, ਗੁਰੂ ਦੀ ਮੱਤ ਉੱਤੇ ਤੁਰਨ ਤੇ, ਗੁਰੂ ਦੀ ਮੱਤ ਲੈ ਕੇ ਉਹ ਵਾਹਿਗੁਰੂ ਦੇ ਨਾਲ ਜੋ ਕਿ ਸਦਾ ਹੀ ਰਹਿਣ ਵਾਲਾ ਹੈ, ਉਹ ਵਾਹਿਗੁਰੂ ਫਿਰ ਸਦਾ ਉਸ ਦਾ ਸਹਾਈ ਬਣ ਜਾਂਦਾ ਹੈ, ਉਸ ਦਾ ਪਛਾਣੂ ਬਣ ਜਾਂਦਾ ਹੈ। ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣ।
ਨਾਮ ਤੋਂ ਬਿਨਾਂ ਉਹ ਵਾਹਿਗੁਰੂ ਦੇ ਦਰ ਤੇ ਕੋਈ ਢੋਈ ਨਹੀਂ ਮਿਲਣੀ, ਕੋਈ ਆਦਰ ਨਹੀਂ ਮਿਲਣਾ। ਉੱਥੇ ਕੋਈ ਆਦਰ ਤਾਂ ਹੀ ਮਿਲਦਾ ਹੈ ਜੇ ਕੋਈ ਨਾਮ ਦੇ ਨਾਲ ਜੁੜਿਆ ਹੋਵੇ। ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣ। ਅਤੇ ਜੋ ਇਹ ਨਾਸਵੰਤ ਆਉਣ ਜਾਣ, ਜੰਮਣ ਮਰਨ ਦਾ ਚੱਕਰ ਹੈ, ਫਿਰ ਇਹਨਾਂ ਚੱਕਰਾਂ ਦੇ ਵਿੱਚ ਹੀ ਮਨੁੱਖ ਪਿਆ ਰਹਿੰਦਾ ਹੈ। ਸਾਚਾ ਨਾਮ ਸਲਾਹੀਐ, ਸਾਚੇ ਤੇ ਤ੍ਰਿਪਤ ਹੋਏ। ਉਹ ਵਾਹਿਗੁਰੂ ਜੋ ਸੱਚਾ ਹੈ, ਉਸ ਦਾ ਨਾਮ ਵੀ ਸੱਚਾ ਹੈ। ਸਾਚਾ ਨਾਮ ਸਲਾਹੀਐ, ਉਸ ਸੱਚੇ ਨਾਮ ਨੂੰ ਸਲਾਹਣਾ ਚਾਹੀਦਾ ਹੈ, ਉਸ ਸੱਚੇ ਨਾਮ ਦੀਆਂ ਵਡਿਆਈਆਂ ਕਰਨੀਆਂ ਚਾਹੀਦੀਆਂ ਹਨ। ਸਾਚੇ ਤੇ ਤ੍ਰਿਪਤ ਹੋਏ, ਤ੍ਰਿਪਤ ਅੰਦਰ ਸੰਤੋਖ ਆ ਜਾਣਾ। ਸੱਚੇ ਨਾਮ ਦੇ ਨਾਲ ਜੁੜਿਆਂ ਅੰਦਰ ਫਿਰ ਤ੍ਰਿਪਤੀ ਹੁੰਦੀ ਹੈ, ਅੰਦਰ ਸੰਤੋਖ ਪੈਦਾ ਹੋ ਜਾਂਦਾ ਹੈ। ਗਿਆਨ ਰਤਨ ਮਨ ਮਾਂਜੀਐ, ਬਹੁੜ ਨਾ ਮੈਲਾ ਹੋਏ। ਗਿਆਨ ਰਤਨ, ਗਿਆਨ ਕੀ ਹੈ? ਉਸ ਵਾਹਿਗੁਰੂ ਦੇ ਨਾਲ ਸਾਂਝ ਪਾਣੀ, ਇਹ ਹੈ ਗਿਆਨ। ਉਸ ਵਾਹਿਗੁਰੂ ਨੂੰ ਅਨੁਭਵ ਕਰ ਲੈਣਾ, ਉਸ ਵਾਹਿਗੁਰੂ ਦੇ ਨਾਲ ਜੁੜ ਜਾਣਾ, ਇਹ ਹੈ ਗਿਆਨ। ਗਿਆਨ ਰਤਨ, ਇਹੋ ਜਿਹੇ ਗਿਆਨ ਪ੍ਰਭੂ ਦੇ ਨਾਲ ਸਾਂਝ ਪਾਉਣ ਵਾਲਾ ਜੋ ਰਤਨ ਹੈ, ਮਨ ਮਾਂਜੀਐ, ਆਪਣੇ ਮਨ ਨੂੰ ਮਾਂਜਣਾ ਚਾਹੀਦਾ ਹੈ, ਲਿਸ਼ਕਾਣਾ ਚਾਹੀਦਾ ਹੈ। ਮਨ ਮਾਂਜਣਾ, ਕਿਉਂਕਿ ਇਸ ਉੱਤੇ ਵਿਕਾਰਾਂ ਦੀ ਮੈਲ ਜਨਮਾਂ ਜਨਮਾਂ ਦੀ ਚੜ੍ਹੀ ਹੋਈ ਹੈ। ਇਹ ਮੈਲ ਲੱਥਣੀ ਹੈ ਉਸ ਵਾਹਿਗੁਰੂ ਦੇ ਨਾਲ ਸਾਂਝ ਪਾ ਕੇ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਇੱਕ ਜਨਮ ਦੀ ਨਹੀਂ, ਕਈ ਜਨਮਾਂ ਦੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਸਿਆਹ ਕਾਲਾ ਹੋਇਆ ਹੋਇਆ ਹੈ। ਇੱਕ ਕਾਲਾ ਹੁੰਦਾ, ਇੱਕ ਸਿਆਹ ਕਾਲਾ, ਬਹੁਤ ਹੀ ਕਾਲਾ, ਕਿਉਂਕਿ ਜਨਮਾਂ ਜਨਮਾਂ ਦੀ ਇਸ ਮਨ ਦੇ ਉੱਤੇ ਮੈਲ ਚੜ੍ਹੀ ਹੋਈ ਹੈ। ਇਸ ਮੈਲ ਨੂੰ ਕਿਉਂ ਨਹੀਂ ਧੋਤਾ ਜਾ ਸਕਦਾ? ਜਿਸ ਤਰ੍ਹਾਂ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਖਨਲੀ ਧੋਤੀ ਉਜਲੀ ਨਾ ਹੋਵੈ, ਜੇ ਸੌ ਧੋਵਣ ਪਾ। ਖਨਲੀ ਹੁੰਦਾ ਹੈ ਕੋਹਲੂ, ਜਿੱਥੇ ਕੋਹਲੂ ਦੇ ਵਿੱਚ ਤੇਲ ਕੱਢਿਆ ਜਾਂਦਾ ਹੈ, ਉਹਦੇ ਵਿੱਚ ਉਹਨੇ ਇੱਕ ਕੱਪੜਾ ਰੱਖਿਆ ਹੁੰਦਾ ਹੈ। ਤੇਲ ਕੱਢਣ ਤੋਂ ਬਾਅਦ ਉਸ ਕੱਪੜੇ ਦੇ ਨਾਲ ਉਸ ਕੋਹਲੂ ਨੂੰ ਸਾਫ਼ ਕਰਦਾ ਹੈ।
ਉਹ ਕੱਪੜੇ ਨੂੰ ਬਾਰ-ਬਾਰ ਜਿਤਨਾ ਮਰਜ਼ੀ ਧੋਈ ਜਾਈਏ, ਉਹਦੇ ਉੱਤੋਂ ਜਿਹੜੀ ਕਾਲਖ ਉੱਤੇ ਜੰਮ ਜਾਂਦੀ ਹੈ, ਉਹ ਕਾਲਖ ਫਿਰ ਨਿਕਲਦੀ ਨਹੀਂ ਹੈ। ਉਹ ਹੈ ਖਨਲੀ। ਤਾਂ ਸਤਿਗੁਰੂ ਜੀ ਕਹਿੰਦੇ ਹਨ, ਖਨਲੀ ਧੋਤੀ ਉਜਲੀ ਨਾ ਹੋਵੈ, ਜੇ 100 ਧੋਵਣ ਪਾਇ। ਉਹ ਉਜਲੀ ਨਹੀਂ ਹੁੰਦੀ, ਭਾਵੇਂ 100 ਵਾਰੀ ਉਹਨੂੰ ਧੋਈਏ। ਇਸੇ ਤਰ੍ਹਾਂ ਇਸ ਮਨ ਨੂੰ ਵੀ ਜਨਮ ਜਨਮ ਦੀ ਮਲ ਲੱਗੀ ਹੋਈ ਹੈ, ਪਰ ਇਹ ਜਨਮ ਜਨਮ ਦੀ ਮਲ, ਸਤਿਗੁਰੂ ਜੀ ਕਹਿੰਦੇ ਹਨ, ਲੱਥ ਸਕਦੀ ਹੈ। ਕਿਸ ਤਰ੍ਹਾਂ ਲੱਥ ਸਕਦੀ ਹੈ? ਗਿਆਨ ਰਤਨ ਮਨ ਮਾਂਜੀਐ, ਪ੍ਰਭੂ ਦੇ ਨਾਲ ਸਾਂਝ ਪਾ ਕੇ, ਇਹ ਸਾਂਝ ਰੂਪੀ ਜੋ ਰਤਨ ਜੋ ਹੈ, ਇਸ ਦੇ ਦੁਆਰਾ ਇਸ ਮਨ ਨੂੰ ਮਾਂਜਿਆ ਜਾ ਸਕਦਾ ਹੈ। ਫਿਰ ਇਸ ਮਨ ਦੇ ਉੱਤੇ ਜੋ ਜਨਮਾਂ ਜਨਮਾਂ ਦੀ ਮੈਲ ਚੜ੍ਹੀ ਹੈ, ਉਹ ਲੱਥ ਜਾਂਦੀ ਹੈ। ਬਹੁੜ ਨਾ ਮੈਲਾ ਹੋਏ। ਫਿਰ ਜੇ ਉਸ ਵਾਹਿਗੁਰੂ ਦੀ ਕਿਰਪਾ ਹੋਈ, ਵਾਹਿਗੁਰੂ ਦੇ ਨਾਲ ਸਾਂਝ ਪੈ ਗਈ, ਵਾਹਿਗੁਰੂ ਦੇ ਗੁਣ ਗਾਏ, ਵਾਹਿਗੁਰੂ ਦੀ ਸੰਗਤ ਦੇ ਵਿੱਚ ਆ ਕੇ ਉਸ ਦੇ ਗੁਣ ਗਾਏ, ਉਸ ਦਾ ਸਿਮਰਨ ਕੀਤਾ, ਫਿਰ ਇਹ ਮੈਲ ਜੋ ਵਿਕਾਰਾਂ ਦੀ ਮੈਲ ਹੈ, ਫਿਰ ਦੁਬਾਰਾ ਨਹੀਂ ਚੜ੍ਹਦੀ। ਬਹੁੜ ਨਾ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੈ, ਤਬ ਲਗ ਬਿਘਨ ਨਾ ਹੋਏ। ਜਦੋਂ ਤੱਕ ਉਹ ਮਾਲਕ ਵਾਹਿਗੁਰੂ ਅੰਦਰ ਮਨ ਦੇ ਵਿੱਚ ਵਸਦਾ ਹੈ, ਉਦੋਂ ਤੱਕ ਇਹ ਵਿਕਾਰ ਕੋਈ ਵੀ ਵਿਘਨ ਨਹੀਂ ਪਾ ਸਕਦੇ। ਇਹ ਵਿਕਾਰ ਉਦੋਂ ਹੀ ਹਾਵੀ ਹੁੰਦੇ ਹਨ ਜਦੋਂ ਉਹ ਪਰਮਾਤਮਾ, ਉਹ ਵਾਹਿਗੁਰੂ ਸਾਡੇ ਅੰਦਰ ਨਹੀਂ ਵਸਦਾ, ਫਿਰ ਇਹ ਵਿਕਾਰ ਸਾਡੇ ਉੱਤੇ ਹਾਵੀ ਹੋ ਜਾਂਦੇ ਹਨ। ਪਰ ਜਦੋਂ ਉਹ ਵਾਹਿਗੁਰੂ ਸਾਡੇ ਅੰਦਰ ਵਸ ਜਾਂਦਾ, ਫਿਰ ਇਹ ਵਿਕਾਰ ਕੋਈ ਵੀ ਵਿਘਨ ਨਹੀਂ ਪਾ ਸਕਦੇ। ਨਾਨਕ ਸਿਰ ਦੇ ਛੁੱਟੀਐ, ਮਨ ਤਨ ਸਾਚਾ ਸੋਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਨਾਨਕ, ਸਿਰ ਦੇ ਛੁੱਟੀਐ, ਉਸ ਵਾਹਿਗੁਰੂ ਦੇ ਅੱਗੇ ਆਪਣਾ ਸਿਰ ਦੇ ਕੇ, ਅਰਥਾਤ ਆਪਣੇ ਅੰਦਰੋਂ ਹਉਮੈ ਖਤਮ ਕਰਕੇ, ਆਪਣੀ ਈਗੋ ਖਤਮ ਕਰਕੇ, ਮੈਂ ਮੈਂ ਆਪਣੀ ਖਤਮ ਕਰਕੇ, ਮੈਂ ਮੈਂ ਦੀ ਬਜਾਏ ਉਸ ਨੂੰ ਕਹਿਣਾ ਤੂੰ ਤੂੰ, ਕਿ ਤੂੰ ਹੀ ਤੂੰ ਹੈ। ਫਿਰ ਇਹ ਨਾਨਕ ਸਿਰ ਦੇ ਛੁੱਟੀਐ, ਅਤੇ ਇਸ ਤਰ੍ਹਾਂ ਆਪਣੀ ਮੈਂ ਮੈਂ ਖਤਮ ਕਰਕੇ ਇਹਨਾਂ ਵਿਕਾਰਾਂ ਤੋਂ ਛੁੱਟਿਆ ਜਾ ਸਕਦਾ ਹੈ। ਮਨ ਤਨ ਸਾਚਾ ਸੋਏ।
ਅਤੇ ਮਨ ਦੇ ਵਿੱਚ, ਤਨ ਦੇ ਵਿੱਚ ਉਹ ਸਾਚਾ ਜੋ ਹੈ, ਜੋ ਸਦਾ ਰਹਿਣ ਵਾਲਾ ਵਾਹਿਗੁਰੂ ਹੈ, ਉਹ ਟਿਕ ਜਾਂਦਾ ਹੈ। ਟਿਕਦਾ ਉਦੋਂ ਹੈ ਜਦੋਂ ਅਸੀਂ ਆਪਣੇ ਸਿਰ ਨੂੰ ਗੁਰੂ ਦੇ ਅੱਗੇ ਸੌਂਪ ਦਿੰਦੇ ਹਾਂ। ਸਿਰ ਸੌਂਪਣਾ, ਆਪਣੀ ਅੰਦਰੋਂ ਆਪਾਪਣ ਖਤਮ ਕਰ ਦੇਣਾ, ਆਪਣੀ ਈਗੋ ਖਤਮ ਕਰ ਦੇਣੀ, ਆਪਣੀ ਹਉਮੈ ਖਤਮ ਕਰ ਦੇਣੀ। ਉਸ ਵੇਲੇ ਫਿਰ ਸਾਡੇ ਉਹ ਅੰਦਰ ਮਨ ਅਤੇ ਤਨ ਦੇ ਵਿੱਚ ਉਹ ਵਾਹਿਗੁਰੂ ਦਾ ਵਾਸਾ ਹੋ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਸਾਨੂੰ ਉਪਦੇਸ਼ ਕਰਦੇ ਹਨ, ਇਹ ਸਾਡੇ ਹਿਰਦੇ ਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਜਨਮ, ਜੋ ਅਮੋਲਕ ਜਨਮ ਉਸ ਵਾਹਿਗੁਰੂ ਨੇ ਦਿੱਤਾ ਹੋਇਆ ਹੈ, ਇਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।